ਲਓ ਜੀ, ਇਹ ਆਪਣਾ ਹੈਗਾ ਜੀ ਨਾਰੀਅਲ ਦਾ ਤੇਲ, ਜਿਹਨੂੰ ਗਿਰੀ ਦਾ ਤੇਲ ਵੀ ਕਹਿ ਦਿੰਦੇ ਆ। ਨਾਰੀਅਲ ਦਾ ਤੇਲ ਪਿਓਰ ਪਿਓਰ ਪਾਰਦਰਸ਼ੀ ਤੇਲ ਆ ਇਹ। ਸਿਆਲਾਂ ਦੇ ਵਿੱਚ ਜਾਣੀ ਕਿ ਜੰਮ ਜਾਂਦਾ, ਪਿਓਰ ਵਾਈਟ ਹੋ ਜਾਂਦਾ ਵਾ, ਅਤੇ ਹੁਣ ਇਹ ਗਰਮੀ ਦੇ ਮੌਸਮ ਦੇ ਕਰਕੇ ਪਿਘਲਿਆ ਹੋਇਆ ਅਤੇ ਪੂਰਾ ਪਾਣੀ ਵਰਗਾ ਸ਼ੁੱਧ ਤੇਲ ਹੈ ਜੀ ਇਹ। ਅਤੇ ਇਹਦੇ ਫਾਇਦੇ ਬਹੁਤ ਆ ਜੀ, ਜਿਵੇਂ ਚਮੜੀ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਐਲਰਜੀ ਹੋਵੇ, ਚਾਹੇ ਦੰਦਾਂ ਹੋਣ, ਚਾਹੇ ਕੋਈ ਚੰਬਲ ਹੋ ਜੇ, ਚਾਹੇ ਕੋਈ ਵੈਸੇ ਐਲਰਜੀ ਆ ਚਮੜੀ ਦੇ ਉੱਤੇ, ਕੋਈ ਰੋਗ ਆ ਚਮੜੀ ਦਾ ਰੋਗ, ਤਾਂ ਉਹ 'ਤੇ ਤੁਸੀਂ ਇਹਨੂੰ ਲਗਾ ਸਕਦੇ ਹੋ। ਮਾਲਿਸ਼ ਕਰੋ ਇਹਦੇ ਨਾਲ ਅਤੇ ਬਹੁਤ ਵਧੀਆ ਰਿਜ਼ਲਟ ਹੈ ਇਹਦੀ। ਅਤੇ ਇਹਦਾ ਤੜਕਾ ਵੀ ਲਾ ਕੇ ਲੋਕ ਦਾਲ ਸਬਜ਼ੀ ਨੂੰ ਤੜਕੇ ਵੀ ਲਾਉਂਦੇ ਆ ਇਹਦੇ, ਕਿਉਂਕਿ ਇਹਦੇ ਲਗਾਤਾਰ ਸੇਵਨ ਦੇ ਨਾਲ ਜਿਹੜੀ ਕੋਲੈਸਟਰੋਲ ਦੀ ਪ੍ਰੋਬਲਮ ਆ, ਖੂਨ ਗਾੜ੍ਹੇ ਦੀ ਪ੍ਰੋਬਲਮ ਆ, ਉਹ ਵੀ ਹੱਲ ਹੋ ਜਾਂਦੀ ਆ। ਅਤੇ ਸਿਰ ਦੇ ਵਿੱਚ ਵਾਲਾਂ ਨੂੰ ਲਾਉਣ ਨੂੰ ਵੀ ਬਹੁਤ ਵਧੀਆ ਤੇਲ ਆ ਇਹ, ਓਰੀਜਨਲ ਨਾਰੀਅਲ ਦਾ ਤੇਲ। ਅਤੇ ਜਿਹੜੇ ਵੀਰ ਨੇ ਮੰਗਵਾਉਣਾ ਹੋਇਆ ਤਾਂ ਜ਼ਰੂਰ ਦੱਸਿਓ ਸਾਨੂੰ। ਪੂਰਾ ਵਧੀਆ ਅਤੇ ਸ਼ੁੱਧ ਆ ਇਹ coconut oil, ਜਿਹੜਾ ਨਾਰੀਅਲ ਦਾ ਤੇਲ, ਬਹੁਤ ਫਾਇਦੇਮੰਦ ਆ ਅਤੇ ਜ਼ਰੂਰ ਵਰਤੋਂ ਕਰੋ ਇਹਦੀ।